ਕੁਝ ਅੱਤਵਾਦੀਆਂ ਵੱਲੋਂ, ਕੋਈ ਅੱਤਵਾਦੀ ਥਾਟ ਵਾਲੇ ਲੋਕਾਂ ਵੱਲੋਂ ਇਹ ਧਮਕੀ ਭਰੇ ਈਮੇਲ ਜਿਹੜੇ ਉਹ ਦਿੱਤੇ ਜਾ ਰਹੇ ਨੇ। ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਆਰਡੀਐਕਸ ਦਾ, ਔਰ ਲਗਾਤਾਰ ਪੰਜ ਈਮੇਲ ਉਹਨੂੰ ਆ ਚੁੱਕੀਆਂ ਨੇ। ਸੋ ਉਸ ਜਗ੍ਹਾ ਨੂੰ ਟਾਰਗੇਟ ਕਰਨਾ ਉਹੀ ਬੰਦਾ ਸੋਚ ਸਕਦਾ ਜਿਹਦਾ ਜਿਹਦੇ 'ਚ ਅੰਦਰ ਮਨੁੱਖਤਾ ਮਰ ਗਈ ਹੋਵੇ। ਜਿਹਦੇ ਅੰਦਰ ਜਿੰਦੀ ਉਹ ਇਹੋ ਜਿਹੀ ਹਰਕਤ ਨਹੀਂ ਕਰ ਸਕਦਾ, ਨਾ ਉਹ ਸੋਚ ਵੀ ਨਹੀਂ ਸਕਦਾ, ਉਹ ਚਿੱਠੀ ਵੀ ਨਹੀਂ ਲਿਖ ਸਕਦਾ।
ਦੂਸਰੀ ਈਮੇਲ ਜਦੋਂ ਆਉਂਦੀ ਹੈ, ਉਹਦੇ ਵਿੱਚ ਤੁਹਾਡਾ ਵੀ ਜ਼ਿਕਰ ਕੀਤਾ ਗਿਆ ਹੈਗਾ, ਲੇਕਿਨ ਹਾਲਾਂਕਿ ਤੁਹਾਨੂੰ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਹੈ ਇਸ ਬਾਰੇ ਨਹੀਂ ਦੱਸਿਆ ਗਿਆ।
ਉਹਨਾਂ ਵੱਲੋਂ ਇਹ ਕਿਹਾ ਜਾਣਾ ਕਿ ਅਸੀਂ ਲੋੜ ਨਹੀਂ ਸਮਝੀ ਜੀ, ਔਰ ਇੱਕ ਸਿਰਫ ਸਰਚ ਕਰਕੇ, ਸਰਚ ਤੇ ਵੈਸੇ ਵੀ ਰੂਟੀਨ 'ਚ ਕਈ ਵਾਰ ਸਾਡੇ ਹੋ ਜਾਂਦੀਆਂ ਨੇ, ਕੋਈ ਬਾਰਡਰ 'ਤੇ ਅਣਗਹਿਲੀ ਹੈ ਪੁਲਿਸ ਦੀ, ਜਾਂ ਤੇ ਉਹਨਾਂ ਨੇ ਸੀਐਮ ਨੂੰ ਜਾਂ ਭਗਵੰਤ ਮਾਨ ਸਰਕਾਰ ਨੂੰ ਖੁਸ਼ ਕਰਨ ਵਾਸਤੇ ਹਰਕਤ ਕੀਤੀ ਹੋਊਗੀ, ਜਾਂ ਉਹਨਾਂ ਦਾ ਇਸ਼ਾਰਾ ਹੋਏਗਾ ਵੀ ਕਰਿਓ ਨਾ, ਕਿਉਂਕਿ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਵੀ ਸੀਗਾ, ਰੌਲਾ ਪਏਗਾ ਉੱਥੇ, ਵਿਰੋਧੀ ਤੇ ਰੌਲਾ ਪਏਗਾ।
ਜਿੱਥੋਂ ਸਾਂਝੀਵਾਲਤਾ ਦਾ ਸੁਨੇਹਾ ਮਿਲਦਾ ਹੋਵੇ, ਚਾਰ ਦਰਵਾਜ਼ੇ ਹੋਣ, ਲੰਗਰ ਮਿਲਦਾ ਹੋਵੇ, ਮਾਨਵਤਾ ਦੀ ਸੇਵਾ ਹੁੰਦੀ ਹੋਵੇ, ਔਰ ਜਿਸ ਤਰੀਕੇ ਨਾਲ ਚਾਰ ਦਰਵਾਜ਼ੇ ਨੇ, ਕੋਈ ਧਰਮ ਦਾ ਉੱਥੇ ਪੱਖ ਜੋ ਹੈ ਉਹ ਪੱਖਪਾਤ ਨਹੀਂ ਕੀਤਾ ਜਾਂਦਾ, ਸਭ ਧਰਮਾਂ ਦਾ ਉੱਥੇ ਜੋ ਹੈ ਆਦਰ ਕੀਤਾ ਜਾਂਦਾ ਹੈਗਾ, ਉਸ ਸਥਾਨ ਨੂੰ, ਪਵਿੱਤਰ ਸਥਾਨ ਨੂੰ, ਸ਼੍ਰੀ ਦਰਬਾਰ ਸਾਹਿਬ ਨੂੰ ਆਰਡੀਐਕਸ ਨਾਲ ਉਡਾਉਣ ਦੀਆਂ ਜਦੋਂ ਧਮਕੀਆਂ ਮਿਲਦੀਆਂ ਨੇ, ਕਿਤੇ ਨਾ ਕਿਤੇ ਬੜੀ ਨਮੋਸ਼ੀ ਵਾਲੀ ਗੱਲ ਹੈ। ਇਸੇ ਮਾਮਲੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ amritsar ਤੋਂ ਸਾਂਸਦ ਜਿਹੜੇ ਨੇ ਪੰਜਾਬ ਦੇ Gurjeet Singh Aujla ਜੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਕਿਤੇ ਨਾ ਕਿਤੇ ਜੋ ਪੰਜ ਈਮੇਲਸ ਆਈਆਂ ਨੇ ਉਹਨਾਂ ਦੇ ਵਿੱਚ ਇਹਨਾਂ ਦਾ ਵੀ ਜ਼ਿਕਰ ਕੀਤਾ ਗਿਆ, ਇਹਨਾਂ ਦੀ ਵੀ ਜਾਨ ਨੂੰ ਖਤਰਾ ਜਿਹੜਾ ਹੈ ਉਹ ਦੱਸਿਆ ਗਿਆ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜਿੱਥੋਂ ਸਾਂਝੀਵਾਲਤਾ ਦਾ ਸੁਨੇਹਾ ਮਿਲਦਾ ਹੋਵੇ ਤੇ ਉਸ ਪਵਿੱਤਰ ਸਥਾਨ ਨੂੰ ਜਦੋਂ ਇਸ ਤਰੀਕੇ ਦੀਆਂ ਧਮਕੀਆਂ ਦਿੱਤੀਆਂ ਜਾਣ ਤੇ ਕਿਤੇ ਨਾ ਕਿਤੇ ਮਨ ਨੂੰ ਠੇਸ ਪਹੁੰਚਦੀ ਹੈ?
ਬਿਲਕੁਲ, ਦੇਖੋ, ਕੁਝ ਅੱਤਵਾਦੀਆਂ ਵੱਲੋਂ, ਕੋਈ ਅੱਤਵਾਦੀ ਥਾਟ ਵਾਲੇ ਲੋਕਾਂ ਵੱਲੋਂ ਇਹ ਧਮਕੀ ਭਰੇ ਈਮੇਲ ਜਿਹੜੇ ਉਹ ਦਿੱਤੇ ਜਾ ਰਹੇ ਨੇ। ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਆਰਡੀਐਕਸ ਦਾ, ਔਰ ਲਗਾਤਾਰ ਪੰਜ ਈਮੇਲ ਉਹਨੂੰ ਆ ਚੁੱਕੀਆਂ ਨੇ। ਦੇਖੋ, ਇਹੀ ਜਗ੍ਹਾ ਜਿੱਥੇ ਬੜੀ ਆਸਥਾ ਦਾ ਕੇਂਦਰ ਹੈ ਔਰ ਬੜੀ ਪਵਿੱਤਰ ਜਗ੍ਹਾ ਆ, ਜਿੱਥੇ ਬਾਣੀ ਦਾ ਪ੍ਰਵਾਹ ਹੈ ਔਰ ਸਾਰੇ ਵਰਗਾਂ ਧਰਮਾਂ ਦੇ ਜਿਹੜੇ ਸੰਤ ਹੋਏ ਨੇ ਉਸ ਸਮੇਂ ਦੇ, ਉਹਨਾਂ ਦੀ ਬਾਣੀ ਜਿਹੜੀ ਆ ਉੱਥੇ ਲੋਕਾਂ ਦੇ ਜਿਹੜੇ ਦਰਸ਼ਨ ਕਰਨ ਆਉਂਦੇ ਨੇ, ਜਿਹੜੇ ਅਰਦਾਸ ਕਰਨ ਆਉਂਦੇ ਨੇ, ਉਹਨਾਂ ਉਹ ਸਰਵਣ ਕਰਦੇ ਨੇ ਲੋਕ। ਸੋ ਉਸ ਜਗ੍ਹਾ ਨੂੰ ਟਾਰਗੇਟ ਕਰਨਾ ਉਹੀ ਬੰਦਾ ਸੋਚ ਸਕਦਾ ਜਿਹਦਾ ਜਿਹਦੇ 'ਚ ਅੰਦਰ ਮਨੁੱਖਤਾ ਮਰ ਗਈ ਹੋਵੇ। ਜਿਹਦੇ ਅੰਦਰ ਜਿੰਦੀ ਉਹ ਇਹੋ ਜਿਹੀ ਹਰਕਤ ਨਹੀਂ ਕਰ ਸਕਦਾ, ਨਾ ਉਹ ਸੋਚ ਵੀ ਨਹੀਂ ਸਕਦਾ, ਉਹ ਚਿੱਠੀ ਵੀ ਨਹੀਂ ਲਿਖ ਸਕਦਾ। ਪਰ ਇਹੋ ਜਿਹੇ ਬੰਦੇ ਜਦੋਂ ਇਹੋ ਜਿਹੀ ਹਰਕਤਾਂ ਕਰਦੇ ਨੇ, ਇਹ ਇੱਕ ਬਹੁਤ ਵੱਡਾ ਅਸਥਿਰਤਾ ਪੈਦਾ ਕਰਨ ਦਾ ਮਨਸੂਬਾ ਹੁੰਦਾ, ਆਤੰਕ ਪੈਦਾ ਕਰਨ ਦਾ ਮਨਸੂਬਾ ਹੁੰਦਾ, ਜਿਹੜੇ ਇਹ ਲੋਕ ਕਰ ਰਹੇ ਨੇ ਪਿੱਛੇ ਬੈਠੇ, ਔਰ ਉਹਨਾਂ ਵੱਲੋਂ ਇਹ ਕੋਸ਼ ਕੋਸ਼ਿਸ਼ਾਂ ਹੋ ਰਹੀਆਂ ਨੇ।
ਸਰ, ਪੰਜ ਈਮੇਲਸ ਦਾ ਜ਼ਿਕਰ ਕੀਤਾ ਗਿਆ, ਲੇਕਿਨ ਦੂਸਰੀ ਈਮੇਲ ਜਦੋਂ ਆਉਂਦੀ ਹੈ ਉਹਦੇ ਵਿੱਚ ਤੁਹਾਡਾ ਵੀ ਜ਼ਿਕਰ ਕੀਤਾ ਗਿਆ ਹੈਗਾ, ਲੇਕਿਨ ਹਾਲਾਂਕਿ ਤੁਹਾਨੂੰ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਹੈ ਇਸ ਬਾਰੇ ਨਹੀਂ ਦੱਸਿਆ ਗਿਆ। ਇਸ ਮਾਮਲੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਬਿਲਕੁਲ ਮੈਨੂੰ ਪ੍ਰੈਸ ਤੇ ਨਿਊਜ਼ ਤੋਂ ਹੀ ਪਤਾ ਲੱਗਾ ਕਿ ਇਹ ਜਿਹੜੀ ਦੂਸਰੀ ਈਮੇਲ ਦੇ ਵਿੱਚ ਮੇਰੇ ਨਾਂ ਤੇ ਵੀ ਉਹਨਾਂ ਨੇ ਲਿਖੀ ਹੈ। ਔਰ ਪੁਲਿਸ ਨੂੰ ਮੈਂ ਅੱਜ ਧਾਮੀ ਸਾਹਿਬ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਜ਼ਿਕਰ ਜਦੋਂ ਕੀਤਾ, ਫਿਰ ਮੈਂ ਪੁਲਿਸ ਨੂੰ ਪੁੱਛਿਆ, ਪਰ ਪੁਲਿਸ ਦਾ ਕੋਈ ਸੈਟੀਸਫਾਈਡ ਜਵਾਬ ਨਹੀਂ ਸੀ ਹੈਗਾ। ਉਹਨਾਂ ਵੱਲੋਂ ਇਹ ਕਿਹਾ ਜਾਣਾ ਕਿ ਅਸੀਂ ਲੋੜ ਨਹੀਂ ਸਮਝੀ ਜੀ, ਔਰ ਇੱਕ ਸਿਰਫ ਸਰਚ ਕਰਕੇ, ਸਰਚ ਤੇ ਵੈਸੇ ਵੀ ਰੂਟੀਨ 'ਚ ਕਈ ਵਾਰ ਸਾਡੇ ਹੋ ਜਾਂਦੀਆਂ ਨੇ, ਕੋਈ ਬਾਰਡਰ 'ਤੇ ਹੈ, ਔਰ ਏਡੀ ਵੱਡੀ ਜਿਹੜੀ ਥ੍ਰੈਟ ਆ ਰਹੀ ਉਹਦੇ ਵਿੱਚ ਤੁਸੀਂ ਕਿਸੇ ਨੂੰ ਦੱਸਣਾ ਹੀ ਨਾ, ਜਿਹੜਾ ਬੰਦਾ ਉਹਨਾਂ ਨੇ ਨਾਂ ਲਿਖਿਆ ਉਹਦੇ ਬਾਰੇ ਉਹਨੂੰ ਜ਼ਿਕਰ ਹੀ ਨਾ ਕਰਨਾ। ਸੋ ਇਹ ਇੱਕ ਬੜੀ ਵੱਡੀ ਕਹਿ ਸਕਦੇ ਹਾਂ ਕਿ ਅਣਗਹਿਲੀ ਹੈ ਪੁਲਿਸ ਦੀ। ਜਾਂ ਤੇ ਉਹਨਾਂ ਨੇ ਸੀਐਮ ਨੂੰ ਜਾਂ ਭਗਵੰਤ ਮਾਨ ਸਰਕਾਰ ਨੂੰ ਖੁਸ਼ ਕਰਨ ਵਾਸਤੇ ਹਰਕਤ ਕੀਤੀ ਹੋਊਗੀ, ਜਾਂ ਉਹਨਾਂ ਦਾ ਇਸ਼ਾਰਾ ਹੋਏਗਾ ਵੀ ਕਰਿਓ ਨਾ, ਕਿਉਂਕਿ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਵੀ ਸੀਗਾ, ਰੌਲਾ ਪਏਗਾ ਉੱਥੇ, ਵਿਰੋਧੀ ਧਿਰ ਰੌਲਾ ਪਾਏਗੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਕੱਲ੍ਹ ਤੱਕ ਇਸ ਗੱਲ ਨੂੰ ਬਹੁਤ ਜ਼ਿਆਦਾ ਉੱਭਰਨ ਵੀ ਨਹੀਂ ਦਿੱਤਾ ਗਿਆ। ਸੈਸ਼ਨ ਮੁੱਕਿਆ ਤੇ ਅੱਜ ਇਹ ਸਾਰੀ ਗੱਲ ਜਿਹੜੀ ਹੈ ਨਿਕਲ ਕੇ ਵੱਡੀ ਵੱਡੇ ਤਰੀਕੇ ਨਾਲ ਬਾਹਰ ਆਈ ਹੈ। ਸੋ ਸੋ ਜਦੋਂ ਵੀ ਕੋਈ ਗਲਤ ਹਰਕਤ ਕਰਦਾ ਹੈ, ਸਰਕਾਰ ਨੂੰ ਉਸੇ ਵੇਲੇ ਹਰਕਤ 'ਚ ਆ ਕੇ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ। ਇਹ 'ਚ ਕੋਈ ਸ਼ੱਕ ਨਹੀਂ ਇਹ ਲੋਕ ਬਾਹਰ ਹੋਣਗੇ। ਹੁਣ ਦੋਵਾਂ ਸਰਕਾਰਾਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ, ਕੇਂਦਰ ਨੂੰ ਵੀ ਔਰ ਸਟੇਟ ਨੂੰ ਵੀ, ਔਰ ਉਹਨਾਂ ਬੰਦਿਆਂ ਨੂੰ ਫੜ ਕੇ ਲਿਆਓ ਜਿਹੜੇ ਲੋਕ ਇਹਦੇ 'ਚ ਇਨਵੋਲਵ ਨੇ।
ਸਰ, ਕੀ ਮੰਨਦੇ ਹੋ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਜਿਹੜੇ ਦੌਰ ਦੇ ਵਿੱਚੋਂ ਨਿਕਲ ਰਿਹਾ ਹੈ, ਕਿਤੇ ਗ੍ਰੇਨੇਡ ਹਮਲੇ ਹੋ ਰਹੇ ਨੇ, ਕਤਲ ਦੀਆਂ ਵਾਰਦਾਤਾਂ ਇੰਨੀਆਂ ਹੋ ਰਹੀਆਂ ਨੇ, ਤੇ ਇਸ ਸਭ ਦੇ ਵਿੱਚ ਜੋ ਬੰਦਾ ਸਟੇਟ ਨੂੰ ਪ੍ਰੈਜ਼ੈਂਟ ਕਰਦਾ ਹੋਵੇ ਸੈਂਟਰ ਤੱਕ, ਉਸ ਦੇ ਨਾਲ ਜਦੋਂ ਇਸ ਤਰੀਕੇ ਦੀ ਧਮਕੀ ਮਿਲਦੀ ਹੈ ਦਰਬਾਰ ਸਾਹਿਬ ਤੋਂ ਬਾਅਦ ਉਦੋਂ ਹੀ ਮੇਲ ਆਉਂਦੀ ਹੈ, ਤਾਂ ਕਿਤੇ ਨਾ ਕਿਤੇ ਵੱਡੀ ਅਣਗਹਿਲੀ ਨਹੀਂ ਹੈ? ਤੇ ਤੁਸੀਂ ਇਸ ਮਾਮਲੇ ਨੂੰ ਜਿਹੜਾ ਹੈ ਕਿੱਥੇ ਤੱਕ ਨੂੰ ਉਠਾਓਗੇ, ਕੇਂਦਰ ਸਰਕਾਰ ਨਾਲ ਜਾਂ ਸਟੇਟ ਦੀ ਸਰਕਾਰ ਦੇ ਨਾਲ ਇਸ ਬਾਬਤ ਗੱਲਬਾਤ ਕਰੋਗੇ?
ਦੇਖੋ, ਅੱਤਵਾਦੀ ਉੱਥੇ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਜਿੱਥੇ ਕਾਨੂੰਨ ਵਿਵਸਥਾ ਕਮਜ਼ੋਰ ਹੋਵੇ, ਜਾਂ ਉਹਨਾਂ ਦਾ ਮਨਸੂਬਾ ਉੱਥੇ ਹੀ ਜਾਂਦਾ ਹੈ ਜਿੱਥੇ ਕਾਨੂੰਨ ਵਿਵਸਥਾ ਲਾਚਾਰ ਹੋਵੇ। ਉਹ ਪੰਜਾਬ 'ਚ ਹਾਲਾਤ ਹੈਗੇ ਨੇ ਇਸ ਵੇਲੇ, ਸ਼ਰੇਆਮ ਚਿੱਟੇ ਦਿਨ ਵਪਾਰੀਆਂ ਦਾ ਕਤਲ ਹੋ ਰਹੇ ਨੇ, ਮਾਰੇ ਜਾ ਰਹੇ ਨੇ। ਸੋ ਜਿਹੜੇ ਮਾੜੀ ਸੋਚ ਵਾਲੇ ਉਹਨਾਂ ਨੂੰ ਪਤਾ ਹੀ ਹੈ ਕਿ ਇੱਥੇ ਪੁਲਿਸ ਜਿੱਦਾਂ ਦਾ ਸਿਸਟਮ ਹੈ, ਤੰਤਰ ਹੈ, ਤੁਸੀਂ ਦੱਸ, ਉਹ ਇਸ ਕਰਕੇ ਸੌਫਟ ਟਾਰਗੇਟ ਇਹਨੂੰ ਸਟੇਟ ਨੂੰ ਚੁਣਦੇ ਨੇ। ਸੋ ਪੰਜਾਬ ਇਸ ਵੇਲੇ ਉਹਨਾਂ ਲਈ ਸੌਫਟ ਟਾਰਗੇਟ ਹੈ, ਇਸ ਕਰਕੇ ਉਹਨਾਂ ਨੇ ਸਾਡੀ ਸਟੇਟ ਨੂੰ ਚੁਣਿਆ, ਕਿਉਂਕਿ ਉੱਥੋਂ ਦੇ ਜਿਹੜੇ ਸਰਕਾਰ ਉਹਨਾਂ ਦਾ ਇੱਕ ਹੀ ਮਨੋਰਥ ਹੈ ਕਿ ਕਿਸੇ ਤਰੀਕੇ ਨਾਲ ਜਿਹੜਾ ਵਿਰੋਧੀ ਧਿਰ ਉਹਨੂੰ ਖਤਮ ਕਰ ਦਿਓ। ਔਰ ਇਹ ਛੋਟੀ ਸੋਚ ਵਾਲੇ ਲੋਕ ਹਮੇਸ਼ਾ ਹੀ ਕਰਦੇ ਸਰਕਾਰਾਂ ਜਦੋਂ ਆਉਂਦੇ ਨੇ, ਪਰ ਜਦ ਕਿ ਹਮੇਸ਼ਾ ਸਟੇਟ ਉਦੋਂ ਤਰੱਕੀ ਕਰਦਾ ਜਦੋਂ ਵਿਰੋਧੀ ਧਿਰ ਬਰਾਬਰ ਦੀ ਹੋਵੇ, ਉਹ ਜਵਾਬਦੇਹੀ ਤੈਅ ਹੁੰਦੀ ਹੈ, ਉਹਦੇ ਨਾਲ ਜਿਹੜਾ ਤੰਤਰ ਹੁੰਦਾ ਉਹ ਤੈਅ ਜਵਾਬ ਦੇ ਉਹਦੀ ਜਵਾਬਦੇਹੀ ਤੈਅ ਹੁੰਦੀ ਹੈ। ਪਰ ਸਰਕਾਰ ਦੀ ਬੇਵਸੀ ਹੁੰਦੀ ਉਹ ਤੰਤਰ ਦੇ ਅੱਗੇ ਗੋਡੇ ਟੇਕ ਜਾਂਦੇ ਨੇ। ਸੋ ਇਸ ਵੇਲੇ ਵੀ ਇਸ ਸਰਕਾਰ ਨੇ ਗੋਡੇ ਟੇਕੇ ਹੈ, ਜਿਹਦੇ ਕਰਕੇ ਉਹਨਾਂ ਨੂੰ ਇੱਕ ਸਾਡਾ ਬਹੁਤ ਵੱਡਾ ਪਵਿੱਤਰ ਜਿਹੜਾ ਜਗ੍ਹਾ ਹੈ ਸਾਡੀ ਸਿੱਖਾਂ ਦੀ ਵੀ ਔਰ ਮਨੁੱਖਤਾ ਦੀ ਵੀ, ਉਹਨੂੰ ਟਾਰਗੇਟ ਕੀਤਾ ਜਾ ਰਿਹਾ।
ਸਰ, ਕੀ ਮੰਨਦੇ ਹੋ, ਕੁਛ ਹੀ ਸਮਾਂ ਬਚਿਆ ਹੈਗਾ ਚੋਣਾਂ ਨੂੰ ਵੀ ਤੇ ਇਹ ਸਭ ਦੀਆਂ ਧਮਕੀਆਂ ਜਿਹੜੀਆਂ ਨੇ ਕਾਫੀ ਪ੍ਰਭਾਵ ਪਾਉਂਦੀਆਂ ਨੇ ਕਿਤੇ ਕਿਤੇ ਆਮ ਲੋਕਾਂ ਦੇ ਜੀਵਨ ਦੇ ਉੱਤੇ ਵੀ, ਤੇ ਤੁਸੀਂ ਕਿਤੇ ਕੇਂਦਰ ਤੱਕ ਪਹੁੰਚ ਕਰੋਗੇ, ਗ੍ਰਹਿ ਮੰਤਰੀ ਜੀ ਤੱਕ ਜਾਂ ਰਾਜਨਾਥ ਸਿੰਘ ਜੀ ਤੱਕ, ਕਿਉਂਕਿ ਬਹੁਤ ਵੱਡਾ ਇਹ ਮੈਟਰ ਹੈ?
ਬਿਲਕੁਲ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਮਿਲਣ ਦੀ ਔਰ ਮਿਲ ਕੇ ਕਿਸੇ ਨਾਲ ਵੀ ਜਿਹਦੇ ਨਾਲ ਮੁਲਾਕਾਤ ਹੋਊਗੀ, ਮੈਂ ਮਿਲ ਕੇ ਆਪਣੀ ਗੱਲ ਜਿਹੜੀ ਹੈ ਰੱਖਾਂਗਾ ਤਾਂ ਕਿ ਦੋਵੇਂ ਸਰਕਾਰਾਂ ਮਿਲ ਕੇ ਇਹਦੇ ਜਲਦੀ ਤੋਂ ਜਲਦੀ ਕਾਬੂ ਪਾਉਣ। ਬਾਕੀ ਇਲੈਕਸ਼ਨ ਦਾ ਜਿਹੜਾ ਕੰਮ ਹੁੰਦੇ ਉਹ 'ਤੇ ਇਹ ਹੁਣ ਜਦੋਂ ਇਹਦਾ ਬਾਹਰ ਆਏਗਾ, ਇਹਦਾ ਸਾਰਾ ਕੋਈ ਕੌਣ ਨੇ, ਕਿੱਦਾਂ ਨੇ, ਫਿਰ ਉਸ ਤੋਂ ਬਾਅਦ ਹੀ ਇਹਦੇ ਬਾਰੇ ਚਰਚਾ ਕੀਤੀ ਜਾ ਸਕਦੀ।
ਜੀ, ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਸੰਸਦ ਮੈਂਬਰ Gurjeet Singh Aujla ਜੀ ਸਾਡੇ ਨਾਲ ਖਾਸ ਗੱਲਬਾਤ ਕਰ ਰਹੇ ਸਨ, ਜਿਸ ਤਰੀਕੇ ਨਾਲ ਪਾਵਨ ਪਵਿੱਤਰ ਸਥਾਨ ਸਿੱਖਾਂ ਦਾ ਜੋ ਦਰਬਾਰ ਸਾਹਿਬ amritsar ਹੈ, ਉਸ ਨੂੰ ਆਰਡੀਐਕਸ ਨਾਲ ਉਡਾਉਣ ਦੀ ਧਮਕੀ ਮਿਲੀ ਤਾਂ ਉਸ ਤੋਂ ਬਾਅਦ ਦੂਸਰੀ ਈਮੇਲ ਦੇ ਵਿੱਚ ਜੋ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ, ਕਿਤੇ ਨਾ ਕਿਤੇ ਉਸ ਤੋਂ ਵੀ ਜਿਹੜਾ ਹੈ ਪੰਜਾਬ ਪੁਲਿਸ ਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ, ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ ਔਰ ਇਹਨਾਂ ਨੇ ਕਿਹਾ ਕਿ ਕੇਂਦਰ ਤੱਕ ਪਹੁੰਚ ਕਰਕੇ ਜਿਹੜਾ ਇਸ ਗੱਲ ਨੂੰ ਜ਼ਰੂਰ ਪਹੁੰਚਾਇਆ ਜਾਏਗਾ। ਦਿੱਲੀ ਤੋਂ D five channel Punjabi ਦੇ ਲਈ ਦਵਿੰਦਰ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।